ਇਹਨੂੰ 30 ਨਾਲ ਤੁਹਾਡਾ 9000 ਤਾਂ ਸਿੱਧਾ ਡਾਇਰੈਕਟ ਹੀ ਬਣਦਾ।
ਆਓ ਟੈਨਸ਼ਨਾਂ 'ਚ ਪਈਆਂ ਨੇ ਸਰਕਾਰਾਂ, ਖਬਰਾਂ ਨਾ ਭਰੀਆਂ ਨੇ ਅਖਬਾਰਾਂ। ਆਓ ਟੈਂਪੂ ਟੱਲਿਆਂ ਦੀ ਹੁਣੇ ਖੈਰ ਨਹੀਂ, ਬੰਬੇ ਦੀਆਂ ਸੜਕਾਂ ਤੇ ਨਾਟ 11। ਸਭ ਟਲਦੇ ਆ ਅੰਜਾਮ ਤੋਂ, ਬਸ ਅਸਲੇ ਸੁਬਹੋ ਸ਼ਾਮ ਤੋਂ। ਹੋ ਤੈਨੂੰ ਜਿਹੜੇ ਲੱਗਦੇ ਆ ਘੈਂਟ ਵਾਲੇ ਮਿੱਠੀ, ਉਹ ਥਰ ਕੰਬਦੇ ਆ ਮੇਰੇ ਨਾਮ ਤੋਂ। ਚੜਾਈ ਐ, ਅੱਗ ਲਾਈ ਐ, ਸਿੱਧੇ ਸ਼ਬਦਾਂ 'ਚ ਪੁੱਛੇ ਤਾਂ ਤਬਾਹੀ ਐ। ਉਹ ਤੇਰੀ ਗਲੀ ਐ ਮਹੱਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਮੇਰਾ ਨਾਮ ਆ ਨੂਰਪ੍ਰੀਤ ਸਿੰਘ ਤੇ ਮੈਂ ਬਰੈਂਪਟਨ ਦਾ ਰਹਿਣ ਵਾਲਾ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ Uber ਬਾਰੇ। ਮੈਂ ਜੀ ਫੁੱਲ ਟਾਈਮ Uber ਚਲਾਉਣਾ ਤੇ ਮੈਨੂੰ ਲਗਭਗ 3 3.5 ਸਾਲ ਹੋ ਚੁੱਕੇ ਨੇ ਕੈਨੇਡਾ ਆਏ ਨੂੰ। ਤੇ ਤੁਹਾਨੂੰ ਅੱਜ ਮੈਂ ਦੱਸਾਂਗਾ Uber ਵਿੱਚ ਕਿੰਨੀ ਕਮਾਈ ਹੁੰਦੀ ਆ ਤੇ ਜੇ ਤੁਸੀਂ ਪਹਿਲਾਂ ਤੋਂ ਹੀ Uber ਕਰਦੇ ਹੋ ਤਾਂ ਤੁਸੀਂ ਆਪਦੀ ਕਮਾਈ ਨੂੰ ਕਿਵੇਂ ਵਧਾ ਸਕਦੇ ਹੋ। ਤੇ ਤੁਹਾਡਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਚਲੋ ਜੀ। ਹਾਂਜੀ, ਸਭ ਤੋਂ ਪਹਿਲੀ ਗੱਲ ਜੀ, ਤੇ ਜੇ ਤੁਸੀਂ Uber ਕਰਦੇ ਹੋ ਜਾਂ ਤੁਸੀਂ ਕਰਨਾ ਚਾਹੁੰਦੇ ਹੋ Uber, ਤਾਂ ਸਭ ਤੋਂ ਪਹਿਲੀ ਗੱਲ, ਜੇ ਤੁਸੀਂ ਮੋਟੀ ਕਮਾਈ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਆਪਦਾ ਤੇਲ ਦਾ ਖਰਚਾ ਘਟਾਉਣਾ ਪੈਣਾ, ਠੀਕ ਹੈ ਜੀ। ਉਹਦਾ ਕੋਈ ਫਾਇਦਾ ਨਹੀਂ ਹੈਗਾ ਤੁਸੀਂ V8 ਰੱਖੀ ਆ, V6 ਰੱਖੀ ਆ ਗੱਡੀ ਕੋਈ ਵੀ, ਅਤੇ ਤੁਸੀਂ ਦਿਨ ਦਾ 100, 200, 300, 350 ਜਿੰਨਾ ਵੀ ਕਮਾਉਂਦੇ ਹੋ ਅਤੇ ਉਹ ਤੇਲ ਵਿੱਚ ਜਾ ਰਿਹਾ। ਤਾਂ ਆਪਾਂ ਨੂੰ ਸਭ ਨੂੰ ਪਹਿਲੀ ਗੱਲ ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਾਂ ਗੱਡੀ ਕਿਹੜੀ ਰੱਖਣੀ ਹੈ, ਕਿਹੜੇ ਮਾਡਲ ਦੀ ਰੱਖਣੀ ਹੈ, ਕਿਹੜਾ ਇੰਜਨ ਰੱਖਣਾ। ਮੈਂ ਤੁਹਾਨੂੰ ਸੁਜੈਸਟ ਕਰੂੰਗਾ V4 ਰੱਖਿਓ, ਸਭ ਨਾਲੋਂ ਵਧੀਆ ਇੰਜਨ ਆ, ਜਾਂ ਹਾਈਬ੍ਰਿਡ ਰੱਖ ਸਕਦੇ ਹੋ ਤੁਸੀਂ। ਇਹ ਦੋ ਚੀਜ਼ਾਂ ਤੁਸੀਂ ਇਹ ਭੁੱਲਣੀਆਂ ਨਹੀਂ। ਹਾਈਬ੍ਰਿਡ ਹੋਵੇ ਗੱਡੀ ਤਾਂ ਸਭ ਨਾਲੋਂ ਵਧੀਆ, ਹਾਈਬ੍ਰਿਡ ਦੀ ਥੋੜ੍ਹੀ ਕੋਸਟ ਵੱਧ ਆ ਜਾਂਦੀ ਹੈ ਨਾ ਜਿਹੜੀ ਗੱਡੀ ਆ, ਤਾਂ ਤੁਸੀਂ V4 ਰੱਖ ਲਿਓ। ਜਿਵੇਂ ਮੇਰੇ ਕੋਲ ਹੈਗੀ ਆ Passat 2020, ਠੀਕ ਹੈ ਜੀ। ਇਹ ਗੱਡੀ ਬਹੁਤ ਵਧੀਆ, ਬਹੁਤ ਘੱਟ ਤੇਲ ਖਰਚਾ ਇਹਦਾ। ਤੁਸੀਂ ਇੱਦਾਂ ਦੀ ਗੱਡੀ ਰੱਖਣੀ ਹੈ, ਜਾਂ ਤੁਸੀਂ ਅਕੋਰਡ ਰੱਖ ਸਕਦੇ ਹੋ, ਸਿਵਿਕ ਰੱਖ ਸਕਦੇ ਹੋ, ਕੈਂਬਰੀ ਰੱਖ ਸਕਦੇ ਹੋ, ਕਰੋਲਾ ਰੱਖ ਸਕਦੇ ਹੋ। ਇਹ ਗੱਡੀਆਂ Uber ਵਾਸਤੇ ਬੈਸਟ ਮੰਨੀਆਂ ਗਈਆਂ ਨੇ, ਠੀਕ ਹੈ ਜੀ। ਦੂਆ ਆਪਣਾ ਪੁਆਇੰਟ ਆਉਂਦਾ ਅਤੇ ਆਪਾਂ ਕਿਹੜੇ ਟਾਈਮ ਕਰਨੀ ਆ Uber, ਠੀਕ ਹੈ ਜੀ। ਤੁਸੀਂ ਸਟਾਰਟ, ਜੇ ਤੁਸੀਂ ਮੇਰੀ ਮੰਨ ਕੇ ਚੱਲੋ, ਤੁਸੀਂ ਸਟਾਰਟ ਕਰਿਓ Uber ਕਰਨੀ ਆ ਆਪਦੀ ਅਰਲੀ ਮਾਰਨਿੰਗ। ਕਿਉਂ? ਕਿਉਂਕਿ ਅਰਲੀ ਮਾਰਨਿੰਗ ਦੇ ਵਿੱਚ ਸਭ ਨਾਲੋਂ ਵੱਧ ਰਾਈਡਸ ਆਉਂਦੀਆਂ ਨੇ। ਕਿਉਂ? ਕਿਉਂਕਿ ਇਹ ਟਾਈਮ ਹੁੰਦਾ ਕੰਮ ਸਟਾਰਟ ਕਰਨ ਦਾ। ਮੋਸਟਲੀ ਸਾਰੀ ਸ਼ਿਫਟਾਂ ਸਟਾਰਟ ਹੁੰਦੀਆਂ ਨੇ ਅਰਲੀ ਮਾਰਨਿੰਗ। ਅਤੇ ਦੂਆ ਨੰਬਰ, ਇਸ ਟਾਈਮ ਬੱਸ ਸਰਵਿਸ ਬਹੁਤ ਸਲੋਅ ਹੁੰਦੀ ਆ, ਮਤਲਬ ਜਿੰਨੀ ਆਪਣੇ ਦਿਨ ਦੇ ਵਿੱਚ ਤੇਜ਼ ਹੁੰਦੀ ਹੈ ਬੱਸ ਸਰਵਿਸ, ਉਨੀ ਤੇਜ਼ ਨਹੀਂ ਹੁੰਦੀ ਹੈਗੀ ਕਿਤੇ ਵੀ। ਬਰੈਂਪਟਨ ਵਿੱਚ ਅਜੇ ਫਿਰ ਵੀ ਹੁੰਦੀ ਹੈ, ਜੇ ਤੁਸੀਂ ਬਰੈਂਪਟਨ ਤੋਂ ਬਾਹਰ ਹੋ ਕਿਤੇ, ਇੰਨੀ ਤੁਹਾਨੂੰ ਸਰਵਿਸ ਫਾਸਟ ਨਹੀਂ ਮਿਲਣੀ ਹੈਗੀ। ਤਾਂ ਲੋਕਲੀ ਜਿਹੜੇ ਬਾਹਲੇ ਜ਼ਿਆਦਾ ਜਿਹੜੇ 4 ਵਜੇ ਸਟਾਰਟ ਕਰਦੇ ਨੇ ਜਾਂ 5 ਵਜੇ ਸਟਾਰਟ ਕਰਦੇ ਨੇ, ਮੋਸਟਲੀ ਲੋਕ ਪ੍ਰੈਫਰ ਕਰਦੇ ਨੇ Uber ਕਰਨੀ, ਠੀਕ ਹੈ ਜੀ। ਤਾਂ ਆਹ ਟਾਈਮ ਬਹੁਤ ਵਧੀਆ। ਮੈਂ ਆਪ ਸਵੇਰੇ 4 ਵਜੇ ਉੱਠਦਾ, ਮੈਂ 4:30 5 ਵਜੇ Uber start ਕਰ ਦਿੰਦਾ। ਉਹ ਵੀ ਬਲੌਗ ਪਾਵਾਂਗੇ ਆਪਾਂ ਪੂਰਾ, ਅਗਲੀ ਵੀਡੀਓ 'ਚ ਪਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਪੂਰੀ ਦਿਖਾਵਾਂਗੇ ਪੂਰੇ ਦਿਨ 'ਚ ਆਪਣੀ ਕਿੰਨੀ ਕਮਾਈ ਹੋਈ ਅਤੇ ਕਿੰਨੇ ਆਪਣੇ ਖਰਚੇ ਹੋਏ, ਠੀਕ ਹੈ ਜੀ। ਅਤੇ ਉਦੋਂ ਤੁਸੀਂ ਸਟਾਰਟ ਕਰਿਓ ਸਵੇਰੇ ਵੇਲੇ, ਸਪੋਜ਼ ਤੁਸੀਂ 4 ਵਜੇ ਸਟਾਰਟ ਕਰ ਲਈ ਨਾ, 4 ਤੋਂ 4 ਲਾਇਓ, 4 ਤੋਂ 6 ਲਾਇਓ, ਚਾਹੇ 4 ਤੋਂ 3 ਲਾਇਓ, ਠੀਕ ਹੈ ਜੀ। ਇਹ ਮਤਲਬ ਤੁਸੀਂ ਇਹਦੇ ਵਿੱਚ ਆਨੇ ਟਾਈਮ ਦੇ ਵਿੱਚ ਤੁਸੀਂ ਲਗਭਗ ਲਗਭਗ 200 ਤੋਂ 300 ਰੁਪਇਆ ਡਾਲਰ ਆਰਾਮ ਨਾਲ ਕਮਾ ਸਕਦੇ ਹੋ, ਠੀਕ ਹੈ ਜੀ, ਜੇ ਤੁਸੀਂ ਮੇਰੀਆਂ ਦਿੱਤੀਆਂ ਹੋਈਆਂ ਟਿਪਸ ਦੇ ਅਕੋਰਡਿੰਗ ਚੱਲੋਗੇ, ਠੀਕ ਹੈ ਜੀ। ਹੁਣ ਆਪਾਂ ਸਟਾਰਟ ਕਿੱਥੋਂ ਕਰਨੀ ਆ, ਟਾਈਮ ਦਾ ਪਤਾ ਲੱਗ ਗਿਆ ਆਪਾਂ ਨੂੰ। ਹੁਣ ਆਪਾਂ ਆਉਂਦੇ ਹਾਂ ਆਪਾਂ ਸਟਾਰਟ ਕਿੱਥੋਂ ਕਰਨੀ ਆ। ਸਟਾਰਟ ਬਾਈ ਜੀ ਤੁਸੀਂ ਕਿਤੇ ਨਹੀਂ ਜਾਣਾ ਹੈਗਾ, ਕੋਈ ਏਅਰਪੋਰਟ 'ਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ ਹੈਗਾ, ਤੁਸੀਂ ਆਪਦੇ ਘਰ ਦੇ ਬਾਹਰੋਂ ਸਟਾਰਟ ਕਰ ਦਿਓ, ਕਿਤੇ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਆਪਦੇ ਘਰੋਂ ਬਾਹਰ ਸਟਾਰਟ ਕੀਤੀ, ਜਿੱਧਰ ਦੀ ਰਾਈਡ ਆਈ ਆ ਉੱਧਰ ਨੂੰ ਚੱਲ ਗਏ, ਹੋਰ ਕਿਤੇ ਮਤਲਬ ਤੁਹਾਨੂੰ ਜਾਣ ਦੀ ਲੋੜ ਨਹੀਂ। ਬਸ ਇੱਕ ਇਹ ਖਿਆਲ ਰੱਖਿਓ, ਜੇ ਤੁਹਾਡਾ ਰਾਈਡ ਦਾ ਡਰੋਪ ਆਫ ਕਿਤੇ ਇੰਡਸਟਰੀਅਲ ਏਰੀਆ 'ਚ ਆਉਂਦਾ ਨਾ ਸਵੇਰ ਵੇਲੇ, ਮਤਲਬ ਜੇ ਤੁਸੀਂ ਬਰੈਂਪਟਨ 'ਚ ਰਹਿੰਦੇ ਹੋ, ਤੁਹਾਡਾ ਸਟੀਲ ਲਾਗੇ ਆਉਂਦਾ, ਸਟੀਲ ਟੌਮਕਨ ਲਾਗੇ ਆਉਂਦਾ, ਡੈਰੀ ਟੌਮਕਨ ਇੱਦਾਂ ਦੇ ਇਲਾਕੇ 'ਚ ਆਉਂਦਾ ਨਾ ਕਿਤੇ, ਤਾਂ ਤੁਸੀਂ ਉੱਥੇ ਨਾ ਖੜ੍ਹੇ ਹੋ। ਤੁਸੀਂ ਹਮੇਸ਼ਾ ਕੋਸ਼ਿਸ਼ ਕਰਿਓ ਵੀ ਤੁਸੀਂ ਨਾ ਰੈਜ਼ੀਡੈਂਸ਼ੀਅਲ ਏਰੀਏ ਦੇ ਕੋਲ ਰਹੋ, ਕਿਉਂਕਿ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਰਾਈਡਾਂ ਸਭ ਨਾਲੋਂ ਵੱਧ ਆਉਂਦੀਆਂ ਨੇ, ਠੀਕ ਹੈ ਜੀ, ਅਤੇ ਰੈਦਰ ਦੈਨ ਇੰਡਸਟਰੀਅਲ ਏਰੀਆ ਦੇ ਵਿੱਚੋਂ। ਅਤੇ ਹੁਣ ਉਹ ਤੋਂ ਬਾਅਦ ਆਪਣੀ ਗੱਲ ਆਉਂਦੀ ਹੈ ਜੀ ਅਤੇ ਕਮਾਈ ਬਾਰੇ। ਨਹੀਂ ਚਲੋ ਆਪਾਂ ਕਮਾਈ ਬਾਰੇ ਬਾਅਦ 'ਚ ਗੱਲ ਕਰਦੇ ਹਾਂ। ਇੱਕ ਸਭ ਨਾਲੋਂ ਵੱਧ ਜ਼ਰੂਰੀ ਚੀਜ਼ ਹੁੰਦੀ ਹੈ ਇੱਕ PTC licence ਹੁੰਦਾ, ਠੀਕ ਹੈ ਜੀ। ਉਹ ਟੋਰਾਂਟੋ ਟ੍ਰੇਨਿੰਗ ਸਰਟੀਫਿਕੇਟ ਇੱਦਾਂ ਦਾ ਕੁਛ ਹੁੰਦਾ ਹੈ ਨਾ ਉਹਦੀ ਫੁੱਲ ਫੋਰਮ, ਅਤੇ ਤੁਸੀਂ ਉਹ ਜ਼ਰੂਰ ਲੈਣਾ ਜੀ। ਉਹਦੇ ਬਹੁਤ ਜ਼ਿਆਦਾ ਫਾਇਦੇ ਨੇ, ਉਹ ਤੁਹਾਡੀ ਇਨਕਮ ਨੂੰ ਡਬਲ ਤੋਂ ਲੈ ਕੇ ਟ੍ਰਿਪਲ ਵੀ ਕਰ ਸਕਦਾ। ਉਹਦਾ ਸਭ ਨਾਲੋਂ ਵੱਡਾ ਫਾਇਦਾ ਹੁੰਦਾ ਵਾ ਵੀ ਸਪੋਜ਼ ਕਰੋ ਤੁਹਾਨੂੰ ਰਾਈਡ, ਤੁਸੀਂ ਬਰੈਂਪਟਨ ਖੜ੍ਹੇ ਹੋ ਇਸ ਵੇਲੇ, ਤੁਹਾਨੂੰ ਟੋਰਾਂਟੋ ਦੀ ਰਾਈਡ ਆ ਗਈ, ਤੁਸੀਂ ਚੱਕ ਲਈ, ਠੀਕ ਹੈ ਜੀ। ਤੁਸੀਂ 20, 20, 22, 30 ਡਾਲਰ ਤੁਸੀਂ ਵੱਟ ਲਏ ਉਹਦੇ ਵਿੱਚੋਂ। ਪਰ ਹੁਣ ਉੱਥੇ ਨੁਕਸਾਨ ਇਹ ਹੋ ਜਾਣਾ, ਤੁਸੀਂ ਉੱਥੇ Uber Eats ਕਰ ਸਕਦੇ ਹੋ, ਠੀਕ ਹੈ, ਪਰ ਤੁਸੀਂ UberX ਨਹੀਂ ਕਰ ਸਕਦੇ ਹੈਗੇ, ਰਾਈਡ ਵਾਲੀ ਨਹੀਂ ਕਰ ਸਕਦੇ ਉਹ ਲਾਇਸੈਂਸ ਤੋਂ ਬਿਨਾਂ, ਠੀਕ ਹੈ ਜੀ। ਜੇ ਤੁਹਾਨੂੰ ਉਹ ਲਾਇਸੈਂਸ ਚਾਹੀਦਾ ਹੀ ਚਾਹੀਦਾ ਜੇ ਤੁਸੀਂ ਉੱਥੋਂ ਵੀ ਰਾਈਡਾਂ ਲੈਣੀਆਂ ਨੇ। ਅਤੇ ਟੋਰਾਂਟੋ ਬਹੁਤ ਜ਼ਿਆਦਾ ਮਤਲਬ ਬਿਜ਼ੀ ਏਰੀਆ ਰਹਿੰਦਾ, ਦਿਨ ਦਾ ਕੋਈ ਵੀ ਟਾਈਮ ਚੱਲ ਜਾਓ, ਉੱਥੇ ਰਾਈਡਾਂ ਤੁਹਾਨੂੰ ਇੱਕ ਇੱਕ ਦੋ ਦੋ ਮਿੰਟ ਬਾਅਦ ਆਈ ਹੋ ਜਾਂਦੀਆਂ ਨੇ। ਮੈਕਸੀਮਮ 5 ਮਿੰਟ ਲੱਗਦੇ ਨੇ, ਉਹ ਤੋਂ ਬਾਅਦ ਨਹੀਂ ਤੁਹਾਨੂੰ ਵੇਟਿੰਗ ਟਾਈਮ ਲੱਗਦਾ ਹੈਗਾ। ਤਾਂ PTC licence ਤੁਸੀਂ ਲੈਣਾ ਹੀ ਲੈਣਾ। ਜੇ ਕਿਸੇ ਵੀਰ ਨੂੰ ਨਹੀਂ ਪਤਾ ਹੈਗਾ ਵੀ ਕਿੱਥੋਂ ਮਿਲਦਾ, ਕਿਵੇਂ ਬਣਦਾ, ਕਿੰਨੇ 'ਚ ਬਣਦਾ, ਤੁਸੀਂ ਮੈਂ ਆਪਣਾ ਇੰਸਟਾਗ੍ਰਾਮ ਮੈਂਸ਼ਨ ਕਰੂੰਗਾ, ਤੁਸੀਂ ਮੈਨੂੰ DM ਕਰਿਓ ਅਤੇ ਤੁਹਾਡੀ ਮੈਂ ਹੈਲਪ ਜ਼ਰੂਰ ਕਰੂੰਗਾ ਜੀ ਵੀ ਇਹ ਬਣਦਾ ਕਿੱਥੋਂ ਆ, ਕਿੰਨੇ 'ਚ ਬਣਦਾ, ਅਤੇ ਤੁਹਾਡੀ ਪੂਰੀ ਹੈਲਪ ਕਰਾਂਗੇ ਉਹਦੇ ਵਿੱਚ ਬਣਾਉਣ 'ਚ ਵੀ, ਠੀਕ ਹੈ ਜੀ। ਪੂਰਾ ਤੁਹਾਨੂੰ ਸਹੀ ਗਾਈਡ ਕਰਾਂਗੇ। ਅਤੇ ਉਹ ਤੋਂ ਬਾਅਦ ਇੱਕ ਹੁੰਦੀ ਹੈ ਇਹਦੇ ਵਿੱਚ ਆਪਸ਼ਨ। ਹਾਂਜੀ, ਅਤੇ ਵੀਡੀਓ ਨੂੰ ਜ਼ਿਆਦਾ ਨਾ ਲੰਬੀ ਕਰਦੇ ਹੋਏ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਇਹਦੇ ਵਿੱਚ ਆਪਣੇ ਪੈਸੇ ਕਿੰਨੇ ਬਣਦੇ ਨੇ ਊਬਰ ਵਿੱਚ। ਜੇ ਤੁਸੀਂ ਵੀਰ, ਤਜਰਬਾ ਮੇਰਾ ਵਾ, ਠੀਕ ਹੈ, ਜੇ ਤੁਸੀਂ 12 ਘੰਟੇ ਊਬਰ ਕਰਦੇ ਹੋ, 12 ਤੋਂ 13 ਘੰਟੇ ਦਿਨ ਵਿੱਚ ਊਬਰ ਕਰਦੇ ਹੋ, ਠੀਕ ਹੈ ਜੀ, ਤੁਹਾਡਾ 250 ਤੋਂ ਲੈ ਕੇ $300 ਕਿਤੇ ਨਹੀਂ ਗਿਆ, ਠੀਕ ਹੈ ਜੀ। ਕੁਛ ਕੁ ਦਿਨ ਹੁੰਦੇ ਨੇ, ਕੋਈ ਦਿਨ ਮਤਲਬ ਕਈ ਵਾਰ ਸਲੋਅ ਹੁੰਦੇ ਆ, ਪੰਜੇ ਉਂਗਲਾਂ ਸੇਮ ਨਹੀਂ ਹੁੰਦੀਆਂ ਹੈਗੀਆਂ। ਹਾਂਜੀ, ਸੌਰੀ, ਵਿੱਚ ਰਾਈਡ ਆ ਗਈ ਸੀ। ਅਤੇ ਹਾਂਜੀ, ਆਪਾਂ ਕਿੱਥੇ ਸੀਗੇ? ਆਪਾਂ 200 ਤੋਂ ਲੈ ਕੇ $300 ਆਪਾਂ ਆਰਾਮ ਨਾਲ, 250 ਤੋਂ ਲੈ ਕੇ $300 ਆਪਾਂ ਇੱਕ ਦਿਨ 'ਚ ਆਰਾਮ ਨਾਲ ਕਮਾ ਸਕਦੇ ਹੋ। ਅਤੇ ਗੱਡੀ ਦੀ ਗੱਲ ਮੈਂ ਉੱਥੇ ਤਾਂ ਕੀਤੀ ਸੀ ਸਟਾਰਟਿੰਗ ਵਿੱਚ ਵੀ ਜੇ 200 ਤੁਸੀਂ ਸਪੋਜ਼ ਕਰੋ ਤੁਸੀਂ $300 ਕਮਾਇਆ ਇੱਕ ਦਿਨ 'ਚ, ਹੈ ਨਾ, ਅਤੇ ਤੁਸੀਂ V6 ਰੱਖੀ ਹੋਈ ਹੈ, ਹੈ ਨਾ, ਅਤੇ ਤੁਹਾਡੀ V6 ਨੇ ਹੀ ਤੇਲ ਖਾ ਜਾਣਾ ਬਹੁਤ ਜ਼ਿਆਦਾ, ਮਤਲਬ ਲਗਭਗ ਲਗਭਗ 50 ਤੋਂ ਲੈ ਕੇ $70 ਦਾ ਥੋੜ੍ਹਾ ਤੇਲ ਖਾ ਜਾਣਾ V6 ਨੇ। ਅਤੇ ਉੱਥੇ ਜੇ V4 ਦੀ ਆਪਾਂ ਗੱਲ ਕਰੀਏ ਜਾਂ ਹਾਈਬ੍ਰਿਡ ਦਾ ਮੈਨੂੰ ਇਹ ਪਤਾ ਨਹੀਂ ਹੈਗਾ, ਪਰ ਇੰਨਾ ਪਤਾ ਵੀ ਘੱਟ ਖਾਂਦੀ ਹੈ ਮੇਰੇ ਕੋਲ, ਕਿਉਂਕਿ ਮੈਂ ਯੂਜ਼ ਨਹੀਂ ਕੀਤੀ ਹੈਗੀ। ਅਤੇ ਮੇਰੇ ਕੋਲ V4 engine ਵਾਲੀ ਗੱਡੀ ਹੈ, ਹੈ ਨਾ, ਇਹ 300 ਮਗਰ $30 ਦਾ ਤੇਲ ਖਾਊਗੀ, ਹੱਦ ਮੈਕਸੀਮਮ 35 ਦਾ ਖਾ ਜੂ। ਤਾਂ ਤੁਸੀਂ ਸੋਚੋ ਆਪਣਾ 250 ਤੋਂ ਪਲੱਸ ਆਪਾਂ ਨੂੰ ਫਿਰ ਵੀ ਵੱਧਦਾ 300 ਮਗਰ। ਜੇ ਤੁਸੀਂ ਮਲਟੀਪਲਾਈ ਕਰੋ, ਜੇ ਤੁਸੀਂ 7 ਦਿਨ ਕੰਮ ਕਰਦੇ ਹੋ, ਤੁਸੀਂ ਮਲਟੀਪਲਾਈ ਕਰੋ, ਮੈਕਸੀਮਮ $1500 ਤੁਸੀਂ ਕੱਢ ਦਿਓ ਇਹਦਾ ਮੇਨਟੇਨੈਂਸ ਦਾ ਵਿੱਚ ਅਤੇ ਤੇਲ ਦਾ ਖਰਚਾ ਕੱਢ ਦਿਓ, ਤਾਂ ਵੀ ਤੁਹਾਨੂੰ ਬਹੁਤ $6500 $7500 ਬਣਦਾ ਇੱਕ ਮਹੀਨੇ ਦਾ ਲਗਭਗ ਲਗਭਗ। ਇਹ ਟਰੱਕ ਜਿੰਨੀ ਕਮਾਈ ਹੋ ਜਾਂਦੀ, ਠੀਕ ਹੈ ਜੀ। ਅਤੇ ਹੁਣ ਆਹ ਵੀ ਇੱਕ ਸੱਚ ਹੋਰ ਗੱਲ ਤੁਹਾਨੂੰ ਕਹਿਣਾ ਸੀ, ਅਤੇ ਜਿਹੜੇ ਬੰਦੇ ਫੁੱਲ ਟਾਈਮ ਨਹੀਂ ਊਬਰ ਕਰਦੇ ਅਤੇ ਫਿਰ ਵੀ ਇਹਦਾ ਬੈਨੀਫਿਟ ਲੈਣਾ ਚਾਹੁੰਦੇ ਨੇ, ਇਹਦੇ ਵਿੱਚ ਨਾ ਮੋਸਟਲੀ ਸ਼ਾਇਦ ਲੋਕਾਂ ਨੂੰ ਪਤਾ ਹੋਊ, ਪਰ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਇਹਦੇ ਨਾਲ ਡੈਸਟੀਨੇਸ਼ਨ ਫਿਲਟਰ ਹੁੰਦਾ ਇੱਕ, ਜਾਂ ਨਾ ਤੁਸੀਂ ਇੱਕ ਨਾ ਉੱਤੇ ਰਾਈਟ ਹੈਂਡ ਸਾਈਡ 'ਤੇ ਇੱਕ ਮਤਲਬ ਲੋਗੋ ਜਿਹਾ ਬਣਿਆ ਹੁੰਦਾ, ਕਿਹਦਾ ਬਣਿਆ ਹੁੰਦਾ, ਮਾਈਕਰੋ ਗਲਾਸ ਦਾ ਇੱਕ ਹੈ ਨਾ ਬਣਿਆ ਹੁੰਦਾ, ਉਹਦੇ ਉੱਤੇ ਤੁਸੀਂ ਇਹਨੂੰ ਦੱਬਦੇ ਹੋ ਅਤੇ ਉੱਥੇ ਨਾ ਡੈਸਟੀਨੇਸ਼ਨ ਫਿਲਟਰ ਸਭ ਨੂੰ ਪਹਿਲਾਂ ਔਨ ਕਰਨਾ ਤੁਸੀਂ, ਅਤੇ ਉਹ ਤੋਂ ਬਾਅਦ ਤੁਸੀਂ ਜਿੱਥੇ ਜਾਣਾ ਉਹਦੀ ਲੋਕੇਸ਼ਨ ਭਰ ਦਿਓ, ਅਤੇ ਤੁਹਾਨੂੰ ਜਿੰਨੀਆਂ ਵੀ ਅੱਗੇ ਆਉਣਗੀਆਂ ਟ੍ਰਿਪਸ ਹੈ ਨਾ, ਸਾਰੀਆਂ ਉਹਦੇ ਵੱਲ ਦੀਆਂ ਆਉਣਗੀਆਂ। ਜੇ ਤੁਸੀਂ ਸਾਊਥ ਵੱਲ ਜਾ ਰਹੇ ਹੋ ਤਾਂ ਤੁਹਾਨੂੰ ਸਾਊਥ ਵੱਲ ਦੀਆਂ ਹੀ ਆਉਣਗੀਆਂ, ਤੁਹਾਨੂੰ ਇਹ ਨਹੀਂ ਹੈਗਾ ਵੀ ਤੁਹਾਨੂੰ ਨਾਰਥ ਵੱਲ ਦੀ ਟ੍ਰਿਪ ਉਹ ਆਊਗੀ ਕੋਈ ਵੀ ਰਾਈਡ, ਠੀਕ ਹੈ ਜੀ। ਅਤੇ ਜਿਹੜੇ ਮਤਲਬ ਬੰਦੇ ਕੰਮ 'ਤੇ ਜਾਂਦੇ ਨੇ ਜਾਂ ਕੋਈ ਹੋਰ ਕੰਮ ਕਰਦੇ ਨੇ ਆਪਣਾ ਫੁੱਲ ਟਾਈਮ, ਉਹ ਆਪਣਾ ਤੇਲ ਦਾ ਖਰਚਾ ਅਤੇ ਗੱਡੀ ਦਾ ਖਰਚਾ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਜਾਂ ਬਾਈ ਮੈਂ ਇੰਸੂਲੇਸ਼ਨ ਦਾ ਕੰਮ ਕਰਦਾ ਸੀ ਇਹ ਤੋਂ ਪਹਿਲਾਂ, ਅਤੇ ਮੈਂ ਬਰੈਂਪਟਨ ਤੋਂ ਵੌਨ ਜਾਂਦਾ ਹੁੰਦਾ ਸੀ, ਅਤੇ ਮੈਂ 20 ਕੁ ਮਿੰਟ ਪਹਿਲਾਂ ਉੱਠ ਖੜ੍ਹਦਾ ਸੀਗਾ, ਬਾਹਲਾ ਟਾਈਮ ਨਹੀਂ ਪਹਿਲਾਂ ਉੱਠਦਾ ਸੀ। 20 ਕੁ ਮਿੰਟ ਪਹਿਲਾਂ ਉੱਠ ਕੇ ਡੈਸਟੀਨੇਸ਼ਨ ਫਿਲਟਰ ਔਨ ਕਰਨਾ ਸਭ ਤੋਂ ਪਹਿਲਾਂ, ਥੱਲੇ ਆਪਣੀ ਲੋਕੇਸ਼ਨ ਭਰ ਦੇਣੀ। ਅਤੇ ਕਈ ਲੋਕ ਕਰਦੇ ਨੇ, ਪਹਿਲਾਂ ਮੈਨੂੰ ਵੀ ਬਾਈ ਪਤਾ ਨਹੀਂ ਸੀਗਾ ਇਹਨੂੰ ਕਿਵੇਂ ਔਨ ਕਰਨਾ ਨਾ, ਮੈਂ ਇਕੱਲਾ ਨੈਵੀਗੇਸ਼ਨ ਲਾ ਦਿੰਦਾ ਹੁੰਦਾ ਸੀਗਾ, ਅਤੇ ਉਹਦੇ ਨਾਲ ਨਾ ਪੁੱਠੀ ਪਾਸੇ ਦੀ ਵੀ ਆਈ ਜਾਂਦੀ ਹੁੰਦੀ ਸੀਗੀ ਹੈ ਨਾ। ਉਹ ਪਹਿਲਾਂ ਤੁਸੀਂ ਡੈਸਟੀਨੇਸ਼ਨ ਔਨ ਕਰਨਾ, ਬਾਅਦ 'ਚ ਤੁਸੀਂ ਆਪਣਾ ਨੈਵੀਗੇਸ਼ਨ ਭਰਨਾ। ਪਹਿਲਾਂ ਨੈਵੀਗੇਸ਼ਨ ਭਰ ਕੇ ਬਾਅਦ 'ਚ ਡੈਸਟੀਨੇਸ਼ਨ ਔਨ ਨਹੀਂ ਕਰਨੀ ਹੈਗੀ, ਫਿਰ ਨਹੀਂ ਗੱਲ ਬਣਨੀ। ਪਹਿਲਾਂ ਡੈਸਟੀਨੇਸ਼ਨ ਫਿਰ ਨੈਵੀਗੇਸ਼ਨ, ਠੀਕ ਹੈ। ਤਾਂ ਫਿਰ ਤੁਹਾਡੇ ਉੱਧਰਲੇ ਪਾਸੇ ਦੀਆਂ ਰਾਈਡਾਂ ਆਉਣਗੀਆਂ। ਮੋਸਟਲੀ ਰਾਈਡ ਤੁਹਾਨੂੰ ਬੜੀ ਓ ਆਉਂਦੀ ਹੁੰਦੀ ਇਹਦੇ ਵਿੱਚ, ਠੀਕ ਹੈ ਜੀ। ਛੋਟੀ ਤੱਕ ਬਹੁਤ ਘੱਟ ਚਾਂਸ ਨੇ। ਜੇ ਬਰੈਂਪਟਨ ਤੋਂ ਮੈਨੂੰ ਮੋਸਟਲੀ ਵੌਨ ਦੀ ਰਾਈਡ ਆਉਂਦੀ ਹੁੰਦੀ ਸੀਗੀ ਨਹੀਂ, ਉਹਦੇ ਵਿੱਚ 15 ਤੋਂ ਲੈ ਕੇ 20 ਡਾਲਰ ਬਣ ਜਾਂਦੇ ਸੀਗੇ, ਅਤੇ ਆਪਣਾ ਜ਼ੀਰੋ ਐਫਰਟਸ ਲੱਗਦਾ ਸੀ, ਜ਼ੀਰੋ ਐਫਰਟ ਲੱਗਦਾ ਸੀਗਾ ਉਹਦੇ ਵਿੱਚ, ਮਤਲਬ ਤੇਲ ਉਨਾ ਹੀ ਲੱਗਣਾ ਜਿੰਨਾ ਲੱਗਣਾ ਹੈ ਨਾ। ਆਪਾਂ ਵੀ ਜਾਣਾ ਆ, ਇੱਕ ਜਾਂ ਦੋ ਜਾਣੇ ਵਿੱਚ ਨਾਲ ਆ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ ਗੱਡੀ ਉੱਤੇ। ਉਵੇਂ ਹੀ ਸੇਮ ਟਾਈਮ ਮੈਂ ਮਤਲਬ 3, 3:30 ਵਜੇ ਕੰਮ ਛੱਡਦਾ ਹੁੰਦਾ ਸੀ, ਅਤੇ ਸੇਮ ਟਾਈਮ ਮੈਂ ਰਾਤ ਸ਼ਾਮ ਨੂੰ ਕਰ ਦਿੰਦਾ ਸੀਗੀ, ਅਤੇ 15-20 ਡਾਲਰ ਆਪਣੇ ਉਹ ਵੱਟ ਹੋ ਜਾਂਦੇ ਸੀਗੇ। ਅਤੇ ਟੋਟਲ 15-20 ਡਾਲਰ ਸਵੇਰ ਦੇ, 15-20 ਡਾਲਰ ਸ਼ਾਮ ਦੇ, ਕਈ ਵਾਰ ਵੱਧ ਵੀ ਵੱਟ ਹੋ ਜਾਂਦੇ ਸੀ, 50 ਵੀ ਮਤਲਬ ਵੱਟ ਹੋ ਜਾਂਦੇ ਸੀ ਇੱਕ ਦਿਨ ਦੇ, ਹੈ ਨਾ। ਇਹ ਮਤਲਬ ਐਕਸਟਰਾ ਇਨਕਮ ਹੋ ਜਾਂਦੀ ਸੀਗੀ, ਹੈ ਨਾ। ਜਿਹੜੀ ਆਪਣੀ ਦਿਹਾੜੀ ਲੱਗਦੀ ਉਹ ਤਾਂ ਲੱਗਦੀ ਓ ਲੱਗਦੀ ਆ, ਇਹ ਮਤਲਬ ਐਕਸਟਰਾ ਹੋ ਜਾਂਦੀ ਸੀਗੀ ਆਪਣੀ, ਠੀਕ ਹੈ ਜੀ। ਜੇ ਤੁਸੀਂ ਮਤਲਬ 40 ਘੱਟੋ ਘੱਟ ਜੇ ਤੁਸੀਂ 30 ਡਾਲਰ ਵੀ ਇੱਕ ਦਿਨ ਦੇ ਰੱਖਦੇ ਹੋ ਤਾਂ ਤੁਸੀਂ 900 ਡਾਲਰ ਦੇ ਕਰੀਬ ਬਣ ਗਿਆ, ਹੈ ਨਾ ਜੀ, 30 ਦਿਨਾਂ ਦਾ। ਅਤੇ ਜੇ ਤੁਹਾਡੀ ਛੁੱਟੀ ਵੀ ਹੁੰਦੀ ਤੁਸੀਂ 600, ਸੋਰੀ 700, 800, 900, ਤੁਸੀਂ ਡਿਪੈਂਡ ਕਰਦਾ ਤੁਹਾਨੂੰ ਰਾਈਡਾਂ ਕਿਵੇਂ ਆਉਂਦੀਆਂ ਨੇ। ਅਤੇ ਭਰਾਵਾ ਗੱਡੀ ਦਾ ਖਰਚਾ ਨਿਕਲ ਗਿਆ, ਤੇਲ ਦਾ ਖਰਚਾ ਨਿਕਲ ਗਿਆ, ਚਾਹੇ ਗੱਡੀ ਦਾ ਕੱਢ ਲਓ ਚਾਹੇ ਤੇਲ ਦਾ ਕੱਢ ਲਓ, ਮਤਲਬ ਕਹਿਣ ਦਾ ਮਤਲਬ ਆ ਤੁਸੀਂ ਉਹ ਤੋਂ ਹੀ ਫਾਇਦਾ ਲੈ ਸਕਦੇ ਹੋ, ਠੀਕ ਹੈ ਜੀ। ਇਹ ਬਹੁਤ ਵਧੀਆ ਚੀਜ਼ ਹੈ ਇੱਕ। ਅਤੇ ਹੁਣ ਆਹ ਵੀਡੀਓ ਨੂੰ ਬਾਹਲਾ ਲੰਬਾ ਨਾ ਕਰਦੇ ਹੋਏ ਅਤੇ ਹੋਰ ਮੈਂ ਵੀਡੀਓ ਬੰਦ ਕਰਦਾ। ਅਤੇ ਬਾਈ ਜੀ ਨਵਾਂ ਚੈਨਲ ਆ, ਇਹਦੇ ਉੱਤੇ ਤੁਹਾਨੂੰ ਊਬਰ ਦੇ ਰਿਲੇਟਡ ਸਾਰੀ ਚੀਜ਼ ਇਨਫੋਰਮੇਸ਼ਨ ਆਊਗੀ ਆਉਣ ਵਾਲੀ ਵੀਡੀਓ ਵਿੱਚ। ਬਾਹਲੀ ਬੜੀ ਮੈਂ ਵੀਡੀਓ ਕੋਈ ਨਹੀਂ ਕਰਦਾ, ਅਤੇ ਪਹਿਲੀ ਵੀਡੀਓ ਸੀ, ਸਪੋਰਟ ਕਰਿਓ। ਕੀ ਕਹਿੰਦੇ ਹੁੰਦੇ ਨੇ ਐਂਡ ਦੇ ਵਿੱਚ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਬਈ ਜੇ ਚੰਗਾ ਲੱਗਿਆ, ਹੈ ਨਾ। ਅਤੇ ਜੇ ਕਿਸੇ ਨੇ ਕੋਈ ਕੁਐਸਚਨ ਹੋਵੇ ਉਹਨਾਂ ਦਾ, ਹੈ ਨਾ, ਕਿਸੇ ਵੀ ਚੀਜ਼ ਦੇ ਬਾਰੇ, ਤੁਸੀਂ ਕਮੈਂਟ ਕਰ ਸਕਦੇ ਹੋ। ਮੈਂ ਆਪਣਾ ਇੰਸਟਾਗ੍ਰਾਮ ਮੈਂਸ਼ਨ ਕਰੂੰਗਾ।
ਅਤੇ ਉਹਦੇ ਉੱਤੇ ਤੁਸੀਂ DM ਕਰ ਸਕਦੇ ਹੋ ਮੈਨੂੰ। ਕੋਈ ਵੀ ਇਨਫੋਰਮੇਸ਼ਨ ਬਾਰੇ ਜਾਂ ਕੋਈ ਵੀ ਚੀਜ਼ ਤੁਹਾਨੂੰ ਨੌਲੇਜ ਚਾਹੀਦੀ ਹੈ ਜਾਂ ਕੁਛ ਹੋਰ ਚੀਜ਼ ਬਾਰੇ ਪੁੱਛਣਾ ਨਾ, ਤੁਸੀਂ ਕਾਰ ਬਾਰੇ ਪੁੱਛਣਾ, ਕੁਛ ਵੀ ਪੁੱਛਣਾ ਨਾ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੇ ਕੋਈ ਇੰਡੀਆ ਬੈਠਾ, ਉਹਨੇ ਕੈਨੇਡਾ ਬਾਰੇ ਕੁਛ ਪੁੱਛਣਾ, ਕੋਈ ਵੀ ਇਨਫੋਰਮੇਸ਼ਨ ਲੈਣੀ ਆ, ਤਾਂ ਵੀ ਮੈਨੂੰ ਕਰ ਸਕਦੇ ਹੋ। ਆਪਾਂ ਉਹ 'ਤੇ ਵੀਡੀਓ ਜ਼ਰੂਰ ਬਣਾਵਾਂਗੇ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।